ਕਾਂਡ ਦਸਵਾਂ। ਹਾੜ੍ਹ ਹੋਵੇ ਸਿਆਲ ਹੋਵੇ, ਗੇਂਦੇ ਝੌਰ ਦਾ ਪਹਿਲਾ ਬੋਲ ਰਾਮ ਬਈ ਓਏ ਉਹਨਾਂ ਦਾ ਪੱਕਾ ਟੀਚਾ ਸੀ। ਸਿਆਲਾਂ ਵਿੱਚ ਚੰਨੂ ਤੇ ਗਾਨੀ ਸਬਾਤਾਂ ਵਿੱਚ ਪੈਂਦੇ ਤੇ ਹਾੜ੍ਹਾਂ ਵਿੱਚ ਵਿਹੜਾ ਖੁੱਲ੍ਹਾ ਸੀ। ਉਧਰ ਚੌਗਾਨ ਵਿੱਚ ਰਾਤ ਨੂੰ ਕੋਈ ਨਾ ਹੁੰਦਾ। ਮੈਂਗਲ ਵੱਡੇ ਤੜਕੇ, ਜਦੋਂ ਮੂੰਹ ਨੂੰ ਮੂੰਹ ਹਾਲੇ ਦਿਸਦਾ ਨਾ ਹੁੰਦਾ, ਚੌਗਾਨ ਦੀ ਕੰਧ ਟੱਪਦਾ ਤੇ ਸਰਦਾਰੋ ਨੂੰ ਆ ਮਿਲਦਾ। ਉਹ ਦਰੱਖਤਾਂ ਦੀ ਛਾਂ ਵਿੱਚ ਹੋ ਜਾਂਦੇ। ਫੇਰ ਤਾਂ ਮੈਂਗਲ ਕਈ ਦਿਨਾਂ ਪਿੱਛੋਂ ਕੰਧ ਟੱਪਦਾ। ਜਿਸ ਦਿਨ ਉਹਨੇ ਕੰਧ ਟੱਪਣੀ ਹੁੰਦੀ, ਉਹ ਇੱਕ ਦਿਨ ਪਹਿਲਾਂ ਉਹਨਾਂ ਦੀ ਹਵੇਲੀ ਆਉਂਦਾ। ਸਰਦਾਰੋ ਬਿਨਾਂ ਕਹੇ ਸਮਝ ਜਾਂਦੀ ਕਿ ਕੱਲ੍ਹ ਨੂੰ ਕੰਧ ਟੱਪਣੀ ਹੈ। ਜਦੋਂ ਵੀ ਉਹ ਆਉਂਦਾ, ਉਹ ਚਾਹ ਧਰ ਲੈਂਦੀ। ਚਾਹ ਵਿੱਚ ਬੋਤੀ ਦਾ ਦੁੱਧ ਪਾਉਂਦੀ। ਬੋਤੀ ਦੇ ਦੁੱਧ ਦੀ ਚਾਹ ਮੈਂਗਲ ਨੂੰ ਸੁਆਦ ਲੱਗਦੀ ਸੀ। ਚੰਨੂ ਤੇ ਮੈਂਗਲ ਚਾਹ ਪੀਂਦੇ। ਸਰਦਾਰੋ ਉਹਨਾਂ ਕੋਲ ਸਧਾਰਨ ਜਿਹਾ ਬੈਠ ਜਾਂਦੀ, ਮਾੜੀ ਮੋਟੀ ਗੱਲ ਕਰਦੀ, ਫੇਰ ਉੱਠ ਖੜ੍ਹਦੀ ਤੇ ਬਹੂ ਕੋਲ ਜਾ ਬੈਠਦੀ। ਨੂੰਹ ਸੱਸ ਨਹਿਰੂ ਨਾਲ ਨਿੱਕੀਆਂ ਨਿੱਕੀਆਂ ਗੱਲਾਂ ਕਰਦੀਆਂ, ਲੱਗਦਾ ਜਿਵੇਂ ਮੈਂਗਲ ਵੱਲ ਸਰਦਾਰੋ ਦਾ ਕੋਈ ਧਿਆਨ ਹੀ ਨਾ ਹੋਵੇ। ਇੱਕ ਸਵੇਰ ਚੌਗਾਨ ਦੇ ਹਨੇਰੇ ਵਿੱਚ ਉਹਨਾਂ ਨੇ ਝੇੜਾ ਕੀਤਾ ਕਿ ਇਉਂ ਕਿੰਨਾ ਕੁ ਚਿਰ ਉਹ ਇਸ ਤਰ੍ਹਾਂ ਚੋਰਾਂ ਵਾਂਗ ਮਿਲਦੇ ਰਹਿਣਗੇ। ਮੈਂਗਲ ਕਹਿ ਰਿਹਾ ਸੀ, ਆਹ ਸਾਲੀ ਕੰਧ ਟੱਪਣੀ ਬੜੀ ਔਖੀ ਲੱਗਦੀ ਹੈ ਹੁਣ। ਕਿਉਂ, ਹਾਰ ਗਿਆ ਤੂੰ? ਸਰਦਾਰੋ ਨੇ ਉਹਦਾ ਮੋਢਾ ਫੜਿਆ। ਨਹੀਂ, ਹਾਰਿਆ ਤਾਂ ਮੇਰਾ ਕਿਹੜਾ ਪਾਸਾ ਹੈ, ਪਰ ਕੋਈ ਹੋਰ ਢੰਗ ਨਹੀਂ ਹੋ ਸਕਦਾ? ਹੋਰ ਕਿਵੇਂ? ਬਈ ਹੋਰ ਕਿਧਰੇ ਮਿਲ ਲਿਆ ਕਰੀਏ ਆਪਾਂ। ਹਾਂ, ਇਹੀ ਮੈਂ ਕਹਿੰਨੀ ਐ, ਜਦੋਂ ਮੈਂ ਦੁੱਲੇ ਕੋਲੋਂ ਉੱਠ ਕੇ ਆਉਣੀ ਆਂ, ਮੈਨੂੰ ਡਰ ਜਿਹਾ ਰਹਿੰਦਾ ਜਿਵੇਂ ਉਹ ਮੇਰੇ ਮਗਰੇ ਆ ਰਿਹਾ ਹੋਵੇ। ਜੇ ਕਦੇ ਫੜੇ ਗਏ, ਦੁੱਲੇ ਦਾ ਹਰਖ ਭੈੜਾ ਹੈ, ਮਾਰ ਦੂ ਮੈਨੂੰ ਤਾਂ ਉਹ। ਫਿਰ ਹੋਰ ਕਿਵੇਂ ਕਰੀਏ? ਮੈਂਗਲ ਨੇ ਫਿਕਰ ਕੀਤਾ। ਇੱਕ ਗੱਲ ਮੇਰੇ ਦਿਮਾਗ 'ਚ ਆਉਂਦੀ ਹੈ, ਮੈਂ ਬਾਜ਼ੀਗਿਰਨੀਆਂ ਵਾਲੀ ਕੋਥਲੀ ਲੈ ਲੈਂਦੀ ਐ, ਪਿੰਡਾਂ 'ਚ ਜਾਇਆ ਕਰੂੰ ਚੀਜ਼ਾਂ ਵੇਚਣ। ਮੈਨੂੰ ਆਉਂਦਾ ਇਹ ਕੰਮ, ਮੇਰੀ ਮਾਂ ਕਰਦੀ ਹੁੰਦੀ ਸੀ। ਫੇਰ ਫਿਰ ਉੱਧਰ ਹੀ ਕਿਧਰੇ ਟੱਕਰ ਜਿਆ ਕਰਾਂਗੇ, ਊਂ ਤਾਂ ਘਰੋਂ ਨਿਕਲਿਆ ਨਹੀਂ ਜਾਂਦਾ, ਸਰਦਾਰੋ ਨੇ ਕਿਹਾ। ਮੈਂਗਲ ਹੱਸਣ ਲੱਗਿਆ, ਹੁਣ ਇਹ ਕੰਮ ਕਰੇਂਗੀ? ਕੀ ਮਾੜਾ, ਨਾਲੇ ਮੇਰਾ ਫੇਰਾ ਤੋਰਾ ਹੋ ਜਾ ਕਰੂ। ਹਵੇਲੀ 'ਚ ਤਾਂ ਕੈਦਣ ਬਣ ਕੇ ਰਹਿੰਦੀ ਆਂ ਮੈਂ, ਨਾ ਕਿਧਰੇ ਆਉਣ ਨਾ ਜਾਣ। ਪਰ ਕਿੱਥੇ ਮਿਲਿਆ ਕਰਾਂਗੇ? ਵਾਹ ਵੇ ਤੇਰੇ ਖੇਤ ਥੋੜ੍ਹੇ ਨੇ, ਮੱਕੀਆਂ, ਕਪਾਹਾਂ, ਇੱਖਾਂ ਤੇ ਬਾਜਰਿਆਂ ਦੇ ਅੱਖ ਬਚਾ ਕੇ ਫਸਲ 'ਚ ਜਾ ਵੜਿਆ ਕਰਾਂਗੇ। ਇਹਦਾ ਮਤਲਬ ਤੈਨੂੰ ਪਹਿਲਾਂ ਵੀ ਗਿਆਨ ਹੈਗਾ ਇਹਨਾਂ ਕੰਮਾਂ ਦਾ। ਬੜੀ ਚਲਾਕ ਐ ਨੀ ਤੂੰ ਤਾਂ। ਸਭ ਤੂੰ ਸਿਖਾਇਆ ਹੈ, ਮੈਨੂੰ ਕਦੋਂ ਪਤਾ ਸੀ ਇਹਨਾਂ ਗੱਲਾਂ ਦਾ। ਪਹਿਲਾਂ ਵੀ ਜਾਂਦੀ ਹੋਏਂਗੀ ਇੱਖਾਂ ਕਪਾਹਾਂ 'ਚ। ਆਹੋ ਜਾ, ਤੂੰ ਟੱਪਦਾ ਹੁੰਦਾ ਸੀ ਕੰਧਾਂ ਪਹਿਲਾਂ, ਇਹ ਤੈਨੂੰ ਕਿਹਨੇ ਸਿਖਾਇਆ? ਪਰ ਉਹਨਾਂ ਦਾ ਇਹ ਸਿਲਸਿਲਾ ਸਾਲ ਛੇ ਮਹੀਨੇ ਹੀ ਚੱਲ ਸਕਿਆ। ਜਿਸ ਦਿਨ ਸਰਦਾਰੋ ਨੇ ਕੋਥਲੀ ਲੈ ਕੇ ਪਿੰਡਾਂ ਵਿੱਚ ਜਾਣਾ ਹੁੰਦਾ, ਇੱਕ ਦਿਨ ਪਹਿਲਾਂ ਮੈਂਗਲ ਉਹਨਾਂ ਦੀ ਹਵੇਲੀ ਆਉਂਦਾ।
ਅੱਗਾ ਪਿੱਛਾ ਦੇਖ ਕੇ ਉਹ ਉਹਨੂੰ ਪਿੰਡ ਦਾ ਨਾਂ ਦੱਸ ਦਿੰਦੀ। ਉਹ ਉਸ ਦਿਨ ਸਵੇਰੇ ਸਵੇਰੇ ਚਾਹ ਪੀ ਕੇ ਘਰੋਂ ਨਿਕਲਦੀ, ਦੋ ਤਿੰਨ ਪਰੌਂਠੇ ਪਕਾ ਕੇ ਨਾਲ ਲੈ ਜਾਂਦੀ, ਵਿੱਚ ਗੰਢੇ ਦੀਆਂ ਫਾੜੀਆਂ ਤੇ ਕੋਈ ਅਚਾਰ ਰੱਖ ਲੈਂਦੀ। ਉਸ ਪਿੰਡ ਦੇ ਰਾਹ ਵਿੱਚ ਕਿਧਰੇ ਬੈਠਾ ਮੈਂਗਲ ਪਹਿਲਾਂ ਹੀ ਉਹਨੂੰ ਉਡੀਕ ਰਿਹਾ ਹੁੰਦਾ। ਆਮ ਤੌਰ ਉੱਤੇ ਉਹ ਕਿਸੇ ਉੱਚੀ ਫਸਲ ਨੇੜੇ ਖੜ੍ਹਦਾ। ਫਸਲ ਨਾ ਹੁੰਦੀ ਤਾਂ ਉੱਚੇ ਉੱਚੇ ਸਰਕੜੇ ਦੇ ਝੁੰਬ ਹੁੰਦੇ, ਝਾੜ ਮਲਿਆਂ ਦੀਆਂ ਓਟਾਂ ਹੁੰਦੀਆਂ, ਨਹੀਂ ਤਾਂ ਮੈਂਗਲ ਕਿਸੇ ਦੀ ਸੁੰਨੀ ਝੁੰਬੀ ਪਹਿਲਾਂ ਹੀ ਦੇਖ ਰੱਖਦਾ। ਜਦੋਂ ਉਹ ਪਹੇ ਪਹੇ ਆਉਂਦੀ ਦਿਸਦੀ, ਮੈਂਗਲ ਉਹਨੂੰ ਦੂਰੋਂ ਹੀ ਇਸ਼ਾਰਾ ਕਰ ਦਿੰਦਾ। ਕਦੇ-ਕਦੇ ਅਜਿਹਾ ਹੁੰਦਾ ਕਿ ਸਰਦਾਰੋ ਪਛੜ ਕੇ ਆਉਂਦੀ, ਉਹ ਮੀਲ ਵਾਂਗ ਗੱਡਿਆ ਖੜ੍ਹਾ ਸੁੱਕ ਜਾਂਦਾ ਤੇ ਮਨ ਵਿੱਚ ਹੀ ਉਹਨੂੰ ਗਾਲ੍ਹਾਂ ਕੱਢਦਾ। ਕਦੇ ਅਜਿਹਾ ਵੀ ਹੁੰਦਾ ਕਿ ਉਹ ਪਹਿਲਾਂ ਲੰਘ ਜਾਂਦੀ ਤੇ ਮੈਂਗਲ ਪਿੱਛੋਂ ਆ ਕੇ ਦੁਪਹਿਰ ਤੱਕ ਖੜ੍ਹਾ ਰਹਿੰਦਾ। ਉਹ ਮਿਲ ਹੀ ਨਾ ਸਕਦੇ। ਪਿੰਡ ਵਿੱਚ ਵੜੀ ਸਰਦਾਰੋ ਪਤਾ ਨਹੀਂ ਕਦੋਂ ਮੁੜਦੀ। ਕਦੇ-ਕਦੇ ਖੇਤਾਂ ਵਿੱਚ ਇੱਧਰ-ਉੱਧਰ ਬੰਦੇ ਫਿਰਦੇ ਦਿਸਦੇ ਤੇ ਉਹ ਇਕੱਠੇ ਹੋ ਹੀ ਨਾ ਸਕਦੇ। ਉਹਨਾਂ ਦੀਆਂ ਦੇਹਾਂ ਕੰਬਣ ਲੱਗੀਆਂ, ਕਿਤੇ ਫੜੇ ਨਾ ਜਾਈਏ। ਉਸ ਦਿਨ ਉਹ ਬਿਨਾਂ ਮਿਲੇ ਵਾਪਸ ਆ ਜਾਂਦੇ। ਇੱਕ ਦਿਨ ਪਹੇ ਤੋਂ ਦੂਰ ਪਰੇ ਇੱਕ ਸੁੰਨੀ ਝੁੰਬੀ ਵਿੱਚ ਉਹ ਬੈਠੇ ਪਰੌਂਠੇ ਖਾ ਰਹੇ ਸਨ। ਕੋਲ ਦੀ ਨਿੱਤਰੇ ਹੋਏ ਪਾਣੀ ਦਾ ਖਾਲ ਵਗਦਾ ਸੀ। ਮੈਂਗਲ ਹੱਸਣ ਲੱਗਿਆ, ਘੱਗਰੀ ਪਾ ਕੇ ਤਾਂ ਤੂੰ ਬਾਂਦਰੀ ਜਿਹੀ ਲੱਗਦੀ ਐਂ, ਸੁੱਥਣ ਕੁੜਤੀ ਪਾਇਆ ਕਰ, ਸਿਰ ਦੇ ਵਾਲਾਂ ਦੀਆਂ ਇੰਨੀਆਂ ਮੀਡੀਆਂ ਵੀ ਨਾ ਕਰਿਆ ਕਰ, ਸਿਰ ਨੂੰ ਐਨ ਮੜ੍ਹ ਲੈਂਦੀ ਐਂ ਖਿੱਦੋ ਵਾਂਗੂ। ਫੇਰ ਕੀ ਹੋ ਜੂ, ਫੇਰ ਜੱਟੀ ਲੱਗਿਆ ਕਰੇਂਗੀ, ਜੱਟੀਆਂ ਵਾਂਗੂ ਰਿਹਾ ਕਰ। ਹੁਣ ਵੀ ਤਾਂ ਜੱਟੀ ਆਂ, ਜਿਹੜੀ ਜੱਟ ਮਗਰ ਤੁਰੀ ਫਿਰਦੀ ਆਂ। ਉਹ ਵੀ ਹੱਸੀ। ਦੋਵੇਂ ਹੀ ਹੰਭੇ ਪਏ ਸਨ। ਫੇਰ ਇੱਕ ਦਿਨ ਸਰਦਾਰੋ ਬੋਲੀ, ਇਹ ਨਿੱਤ ਦਾ ਕੁੱਤਖਾਨਾ ਮੁਕਾ ਕਿਉਂ ਨਹੀਂ ਦਿੰਦਾ ਮੈਂਗਲਾ? ਕਿਵੇਂ ਮੁੱਕੂ ਇਹ? ਮੈਨੂੰ ਲੈ ਚੱਲ ਕਿਧਰੇ, ਕਿਤੇ ਵੀ ਲੈ ਜਾ, ਮੈਨੂੰ ਇਸ ਬੁੜ੍ਹੇ ਦੀ ਕੈਦ ਚੋਂ ਛੁਡਾ ਦੇ। ਆਪਾਂ ਕੋਈ ਕੰਮ ਕਰ ਲਾਂਗੇ, ਰੋਟੀ ਖਾਈ ਜਾਵਾਂਗੇ, ਮੈਂ ਤੇਰੀ ਬਾਂਦੀ ਬਣ ਕੇ ਰਹੂੰ। ਅੱਛਾ, ਇਹ ਗੱਲ ਹੈ। ਮੈਂਗਲ ਸੋਚਾਂ ਵਿੱਚ ਪੈ ਗਿਆ ਤੇ ਫਿਰ ਬੋਲਿਆ, ਚੰਗਾ ਠੀਕ ਹੈ, ਕਰਦੇ ਆਂ ਫਿਰ ਕੋਈ ਹੀਲਾ। ਹਾੜ੍ਹ ਸਾਉਣ ਦਾ ਮਹੀਨਾ ਸੀ। ਆਸਮਾਨ ਨੂੰ ਬਦਾਮੀ ਖੱਖ ਚੜ੍ਹੀ ਹੋਈ ਸੀ। ਪਹਿਲਾਂ ਤਾਂ ਸਵੇਰੇ ਸਵੇਰੇ ਲੱਗਿਆ ਸੀ ਜਿਵੇਂ ਬੱਦਲ ਹੋਣ, ਉਮੀਦ ਸੀ ਮੀਂਹ ਦਾ ਢਾਂਸ ਬਣਦਾ ਜਾ ਰਿਹਾ ਹੈ, ਪਰ ਫੇਰ ਆਕਾਸ਼ ਗੁੰਮਸੁੰਮ ਹੀ ਹੋ ਗਿਆ। ਹਨੇਰੀ ਵਗੀ ਤੇ ਆਸਮਾਨ ਉੱਤੇ ਜਾ ਕੇ ਠਹਿਰ ਗਈ। ਫਿਰ ਹਵਾ ਬੰਦ ਹੋ ਗਈ। ਪੂਰਾ ਹੁਮਸ ਸੀ, ਸਾਹ ਮਸਾਂ ਆਉਂਦਾ, ਪਿੰਡੇ ਵਿੱਚੋਂ ਮੁੜਕੇ ਦੀਆਂ ਤਤੀਰੀਆਂ ਫੁੱਟਦੀਆਂ। ਪੰਦਰਾਂ ਕੁ ਦਿਨ ਪਹਿਲਾਂ ਥੋੜ੍ਹੀ ਜਿਹੀ ਬਾਰਿਸ਼ ਹੋਈ ਸੀ, ਠੰਡੀ ਹਵਾ ਸੀ, ਲੋਕਾਂ ਨੂੰ ਸੁੱਖ ਦਾ ਸਾਹ ਆਇਆ ਸੀ, ਪਰ ਫੇਰ ਆਹ ਹਾਲ ਹੋ ਗਿਆ। ਮੱਕੀਆਂ ਤੇ ਕਪਾਹਾਂ ਖੜ੍ਹੀਆਂ ਖੜ੍ਹੀਆਂ ਕੁਮਲਾ ਰਹੀਆਂ ਸਨ। ਕਿਸਾਨਾਂ ਨੂੰ ਫਸਲਾਂ ਉੱਤੇ ਤਰਸ ਆਉਂਦਾ, ਉਹ ਰੱਬ ਨੂੰ ਗਾਲ੍ਹਾਂ ਕੱਢਦੇ, ਪਤਿਉਰਾ ਮੇਰਾ ਹੁਣ ਐਦੋਂ ਪਿੱਛੋਂ ਕਦੋਂ ਵਰ੍ਹੇਗਾ? ਰੱਬ ਵੀ ਮੇਰਾ ਸਾਲਾ ਬਦਲੇ ਲੈਂਦਾ ਗਿਣ ਗਿਣ। ਸਰਦਾਰੋ ਨੇ ਸਵੇਰੇ ਸਦੇਹਾਂ ਉੱਠ ਕੇ ਪਰੌਂਠੇ ਪਕਾਏ। ਉਸ ਦਿਨ ਦੁੱਗਣੇ ਪਕਾਏ, ਅੰਬ ਦਾ ਅਚਾਰ ਰੱਖ ਲਿਆ ਤੇ ਗੰਢੇ।
ਉਹ ਹਮੇਸ਼ਾ ਵਾਂਗ ਤਿਆਰ ਹੋਈ, ਕੋਥਲੀ ਮੋਢੇ ਰੱਖੀ ਤੇ ਤੂਤ ਦੀ ਛੀਟੀ ਲੈ ਕੇ ਚੱਲ ਪਈ। ਜਾਣ ਲੱਗੀ ਨੇ ਚੰਨੂ ਤੇ ਗਾਨੀ ਨਾਲ ਗੱਲਾਂ ਕੀਤੀਆਂ। ਨਹਿਰੂ ਨੂੰ ਕੱਛਾਂ ਤੋਂ ਚੁੱਕ ਕੇ ਪਿਆਰ ਕੀਤਾ, ਪੁੱਛਿਆ, ਤੇਰੇ ਵਾਸਤੇ ਕੀ ਲੈ ਕੇ ਆਵਾਂ? ਉਹ ਟਿੱਬੇ ਜਾ ਕੇ ਸਿੱਧਾ ਰੋਡੂ ਸ਼ਾਹ ਦੇ ਸਟੇਸ਼ਨ ਪਹੁੰਚੀ। ਲੋਹੇ ਦੇ ਬੈਂਚ ਉੱਤੇ ਉੱਕ ਵਾਂਗ ਬੈਠਾ ਮੈਂਗਲ ਉਹਨੂੰ ਉਡੀਕ ਰਿਹਾ ਸੀ। ਉਹਨਾਂ ਨੇ ਛੇਤੀ-ਛੇਤੀ ਦੋ ਚਾਰ ਗੱਲਾਂ ਕੀਤੀਆਂ ਤੇ ਫਿਰ ਅੱਡ-ਅੱਡ ਬੈਂਚਾਂ ਉੱਤੇ ਜਾ ਬੈਠੇ। ਟਿਕਟਾਂ ਮਿਲਣ ਦੀ ਘੰਟੀ ਖੜਕੀ ਤਾਂ ਮੈਂਗਲ ਦੋ ਟਿਕਟਾਂ ਬਠਿੰਡੇ ਦੀਆਂ ਲੈ ਆਇਆ। ਅੱਧੇ ਘੰਟੇ ਬਾਅਦ ਗੱਡੀ ਆ ਗਈ। ਉਹ ਚੁੱਪ ਚਪੀਤੇ ਹੀ ਦੋ ਡੱਬਿਆਂ ਵਿੱਚ ਚੜ੍ਹ ਗਏ, ਜਿਵੇਂ ਇੱਕ ਦੂਜੇ ਨੂੰ ਜਾਣਦੇ ਹੀ ਨਾ ਹੋਣ। ਮੈਂਗਲ ਨੇ ਨਿਗਾਹ ਮਾਰੀ, ਉਹਨਾਂ ਦੇ ਪਿੰਡ ਦਾ ਨਾ ਕੋਈ ਚੜ੍ਹਿਆ ਸੀ ਤੇ ਨਾ ਕੋਈ ਉਤਰਿਆ। ਇਹ ਬਾਰਾਂ ਵਜੇ ਵਾਲੀ ਗੱਡੀ ਸੀ। ਰਾਮਪੁਰਾ ਫੂਲ ਜਾ ਕੇ ਉਹ ਇੱਕ ਡੱਬੇ ਵਿੱਚ ਹੋ ਗਏ। ਇਸ ਡੱਬੇ ਵਿੱਚ ਟਾਵੀਂ ਟਾਵੀਂ ਸਵਾਰੀ ਬੈਠੀ ਸੀ। ਕਰਸਾਹ ਦੀ ਰੁੱਤ ਸੀ। ਉਹ ਸਭ ਬੌਂਦਲੇ ਜਿਹੇ ਬੈਠੇ ਸਨ। ਡੱਬੇ ਦੇ ਪੱਖੇ ਬੰਦ ਸਨ। ਸਰਦਾਰੋ ਨੇ ਕੋਥਲੀ ਵਿੱਚੋਂ ਸੁੱਥਣ ਕੁੜਤੀ ਕੱਢੀ, ਗੁਸਲਖਾਨੇ ਵਿੱਚ ਜਾ ਕੇ ਘੱਗਰੀ ਲਾਹ ਦਿੱਤੀ। ਘੱਗਰੀ ਵਾਲੀ ਉੱਚੀ ਜਿਹੀ ਕੁੜਤੀ ਵੀ ਸੁੱਥਣ ਕੁੜਤੀ ਪਹਿਨ ਲਈ। ਉਸ ਦਿਨ ਉਹਨੇ ਆਪਣੇ ਸਿਰ ਦੀਆਂ ਮੀਢੀਆਂ ਵੀ ਘੱਟ ਕੀਤੀਆਂ ਸਨ। ਇੱਕ ਦਿਨ ਪਹਿਲਾਂ ਹੀ ਸਿਰ ਨਹਾਤੀ ਸੀ। ਦੁੱਲੇ ਦੇ ਖਹਿੜੇ ਪੈ ਕੇ ਉਹਨੇ ਇਹ ਸੁੱਥਣ ਕੁੜਤੀ ਸਲਵਾਈ ਸੀ। ਘੱਗਰੀ ਕੁੜਤੀ ਗੁੱਛਾ ਮੁੱਛਾ ਕਰਕੇ ਉਹਨੇ ਕੋਥਲੀ ਵਿੱਚ ਪਾ ਲਈ। ਨਵੀਂ ਨਕੋਰ ਚੁੰਨੀ ਕੱਢ ਕੇ ਸਿਰ ਉੱਤੇ ਲੈ ਲਈ। ਇਹ ਚੁੰਨੀ ਉਸ ਤਰ੍ਹਾਂ ਦੀ ਸੀ ਜਿਹੋ ਜਿਹੀਆਂ ਚੁੰਨੀਆਂ ਥੰਮਣ ਵਾਲੇ ਪਿੰਡ ਦੀਆਂ ਆਮ ਜ਼ਨਾਨੀਆਂ ਆਪਣੇ ਸਿਰਾਂ ਉੱਤੇ ਰੱਖਦੀਆਂ ਸਨ। ਖੜ੍ਹੀ ਹੋ ਕੇ ਕਹਿਣ ਲੱਗੀ, ਕਿਉਂ ਲੱਗਦੀ ਆਂ ਨਾ ਹੁਣ ਜੱਟੀ? ਹੁਣ ਮੈਂਗਲ ਦੇ ਕੰਨ ਵਿੱਚ ਬੋਲੀ ਸੀ। ਮੈਂਗਲ ਨੇ ਹੈਰਾਨੀ ਨਾਲ ਪੁੱਛਿਆ, ਇਹ ਕੱਪੜੇ ਕਦੋਂ ਬਣਵਾ ਲਏ ਸੀ ਤੂੰ? ਜਿੱਦਣ ਤੂੰ ਕਹਿਤਾ ਸੀ ਦੂਜੇ ਦਿਨ ਹੀ ਆ ਗਏ ਇਹ ਕੱਪੜੇ। ਫੇਰ ਤਾਂ ਤੂੰ ਯਾਦ ਰੱਖੀ ਮੇਰੀ ਗੱਲ। ਹੋਰ ਤੂੰ ਖੁਸ਼ ਚਾਹੀਦਾ ਮੇਰਿਆ ਜੱਟਾ। ਕੋਥਲੀ ਵਿੱਚੋਂ ਸਰਦਾਰੋ ਨੇ ਨੋਟਾਂ ਦੀ ਕਾਫੀ ਵੱਡੀ ਥਹੀ ਕੱਢੀ ਤੇ ਆਪਣੀ ਕੁੜਤੀ ਦੀ ਅੰਦਰਲੀ ਜੇਬ ਵਿੱਚ ਪਾ ਲਈ। ਉਹਨਾਂ ਦਿਨਾਂ ਵਿੱਚ ਕੁੜਤੀ ਨੂੰ ਖੱਬੀ ਵੱਖੀ ਵਾਲੇ ਪਾਸੇ ਅੰਦਰਲੀ ਜੇਬ ਲਵਾਉਣ ਦਾ ਰਿਵਾਜ ਸੀ। ਇੰਨੇ ਨੋਟ ਇਹ ਕਿੱਥੋਂ ਲਏ ਨੇ ਤੂੰ? ਮੈਂਗਲ ਹੈਰਾਨ ਸੀ। ਜਿੰਨੇ ਸੀ ਬੁੱਢੇ ਕੰਜਰ ਦੀ ਜੇਬ 'ਚ ਸਭ ਕੱਢ ਲਿਆਈ। ਉਹ ਤਾਂ ਕੱਲਾ ਚਾਦਰਾ ਪਾਈ ਚੁਬਾਰੇ ਤੋਂ ਬਾਹਰ ਬੈਠਾ ਸੀ। ਪਿੰਡੇ ਨੂੰ ਸਮੋਸੇ ਦੀ ਝੱਲ ਮਾਰਦਾ। ਕੁੜਤਾ ਉਹਦਾ ਅੰਦਰ ਸੀ ਚੁਬਾਰੇ 'ਚ ਕਿੱਲੇ ਉੱਤੇ ਲਮਕਦਾ। ਜਦੋਂ ਕਿਸੇ ਸਟੇਸ਼ਨ ਉੱਤੇ ਗੱਡੀ ਰੁਕਦੀ, ਲੋਕਾਂ ਦੇ ਸਾਹ ਵੀ ਰੁਕ ਜਾਂਦੇ। ਚਲਦੀ ਗੱਡੀ ਵਿੱਚ ਹਵਾ ਦੇ ਫਰਾਟੇ ਆਉਂਦੇ, ਕੁਝ ਆਰਾਮ ਰਹਿੰਦਾ। ਪਰ ਮੈਂਗਲ ਤੇ ਸਰਦਾਰੋ ਨੂੰ ਗਰਮੀ ਸਰਦੀ ਦਾ ਕੋਈ ਅਹਿਸਾਸ ਨਹੀਂ ਸੀ। ਉਹ ਤਾਂ ਬਸ ਸੋਚਾਂ ਦੇ ਘੋੜਿਆਂ ਉੱਤੇ ਸਵਾਰ ਸਨ ਤੇ ਗੱਡੀ ਦੀ ਰਫ਼ਤਾਰ ਤੋਂ ਵੀ ਤੇਜ਼ ਕਿਧਰੇ ਦੂਰ ਉੱਡੇ ਜਾ ਰਹੇ ਸਨ।
ਉਹ ਇੱਕ ਜਹਾਨ ਛੱਡ ਆਏ ਸਨ, ਦੂਜਾ ਜਹਾਨ ਪਤਾ ਨਹੀਂ ਕਿੱਥੇ ਸੀ ਤੇ ਕਿਹੋ ਜਿਹਾ ਸੀ। ਸੱਚਮੁੱਚ ਉਹਨਾਂ ਨੂੰ ਕੋਈ ਪਤਾ ਨਹੀਂ ਸੀ ਕਿ ਉਹ ਕਿੱਥੇ ਜਾ ਰਹੇ ਹਨ। ਬਸ ਉਹ ਤਾਂ ਜਾ ਰਹੇ ਸਨ, ਸੁਪਨਿਆਂ ਦੇ ਖੰਭ ਬੜੀ ਤੇਜ਼ੀ ਨਾਲ ਫੜਫੜਾਉਂਦੇ। ਉਹ ਜਿੱਥੇ ਵੀ ਜਾਣਗੇ, ਇਹ ਉਹਨਾਂ ਦੀ ਆਪਣੀ ਦੁਨੀਆ ਹੋਵੇਗੀ। ਇਸ ਦੁਨੀਆ ਵਿੱਚ ਉਹ ਫੇਫੜੇ ਭਰ ਭਰ ਸਾਹ ਲਿਆ ਕਰਨਗੇ। ਬਠਿੰਡਾ ਆਉਣ ਵਾਲਾ ਸੀ। ਸਰਦਾਰੋ ਬਾਰੀ ਕੋਲ ਆ ਖੜ੍ਹੀ। ਦਰੱਖਤ ਪਿਛਾਂਹ ਨੂੰ ਬਹੁਤ ਤੇਜ਼ ਭੱਜੇ ਜਾ ਰਹੇ ਸਨ। ਰਾਹ ਵਿੱਚ ਉੱਚੇ ਉੱਚੇ ਟਿੱਬੇ ਆਉਂਦੇ ਤੇ ਕਦੇ-ਕਦੇ ਮਲ੍ਹੇ ਝਾੜੀਆਂ ਦਾ ਅੰਨ੍ਹਾ ਜੰਗਲ ਵੀ। ਉਹਨੇ ਆਪਣੀ ਕੋਥਲੀ ਬੈਂਚ ਤੋਂ ਮਲਕ ਦੇ ਕੇ ਚੁੱਕੀ ਤੇ ਦੁਬਾਰਾ ਬਾਰੀ ਵਿੱਚ ਜਾ ਖੜ੍ਹੀ। ਮੈਂਗਲ ਹੈਰਾਨ ਸੀ ਤੇ ਗੁੱਝਾ-ਗੁੱਝਾ ਹੱਸਦਾ ਵੀ ਸੀ ਕਿ ਇਹ ਕੀ ਕਰਦੀ ਫਿਰਦੀ ਹੈ। ਜਦੋਂ ਝਾੜੀਆਂ ਦਾ ਇੱਕ ਝੁੰਡ ਜਿਹਾ ਆਇਆ, ਉਹਨੇ ਆਪਣੀ ਕੋਥਲੀ ਦੂਰ ਵਗਾਹ ਮਾਰੀ ਤੇ ਭੱਜ ਕੇ ਆ ਕੇ ਮੈਂਗਲ ਕੋਲ ਬੈਠ ਗਈ। ਬੋਲੀ, ਮੁੱਕਿਆ ਸਿਆਪਾ ਕੋਥਲੀ ਦਾ, ਹੁਣ ਕੋਈ ਐਂ ਨਹੀਂ ਆਖੂ ਬਈ ਮੈਂ ਬਾਜ਼ੀਗਰਨੀ ਆਂ। ਡੱਬੇ ਵਿੱਚ ਬੈਠੇ ਦੂਜੇ ਪੰਜ ਚਾਰ ਬੰਦੇ ਪਰਲੇ ਪਾਸੇ ਸਨ। ਉਹ ਸਭ ਪਰ੍ਹਾਂ ਖਿੜਕੀਆਂ ਵਿੱਚ ਦੀ ਬਾਹਰ ਝਾਕ ਰਹੇ ਸਨ। ਕਿਸੇ ਨੂੰ ਕੋਈ ਪਤਾ ਨਹੀਂ ਸੀ ਲੱਗਿਆ ਕਿ ਉਸ ਔਰਤ ਨੇ ਗੱਡੀ ਵਿੱਚੋਂ ਬਾਹਰ ਕੀ ਸੁੱਟਿਆ ਹੈ। ਉਹ ਬਠਿੰਡੇ ਉਤਰ ਗਏ ਤੇ ਮੁਸਾਫਰਖਾਨੇ ਵਿੱਚ ਜਾ ਕੇ ਪਰੌਂਠੇ ਖਾਣ ਲੱਗੇ। ਉਹਨਾਂ ਨੂੰ ਬਹੁਤ ਜ਼ੋਰ ਦੀ ਭੁੱਖ ਲੱਗੀ ਹੋਈ ਸੀ। ਪਰੌਂਠੇ ਸੁਆਦ ਲੱਗ ਰਹੇ ਸਨ। ਉਸ ਸਮੇਂ ਦੁਪਹਿਰ ਢਲ ਚੁੱਕੀ ਸੀ। ਮਨਾਂ ਹੀ ਮਨਾਂ ਵਿੱਚ ਉਹ ਦੋਵੇਂ ਬਿਨਾਂ ਖੰਭਾਂ ਤੋਂ ਉੱਡ ਰਹੇ ਸਨ। ਬਸ ਡਰ ਇੱਕੋ ਸੀ ਕਿ ਕਿਧਰੇ ਕੋਈ ਉਹਨਾਂ ਦੇ ਪਿੰਡ ਦਾ ਬੰਦਾ ਉਹਨਾਂ ਨੂੰ ਦੇਖ ਨਾ ਲਵੇ। ਉਹ ਮੁਸਾਫਰਖਾਨੇ ਵਿੱਚ ਬਹੁਤਾ ਚਿਰ ਨਹੀਂ ਬੈਠੇ ਤੇ ਨਾ ਹੀ ਬਾਜ਼ਾਰ ਵਿੱਚ ਗਏ। ਬਾਜ਼ਾਰ ਵਿੱਚ ਤਾਂ ਕੋਈ ਨਾ ਕੋਈ ਉਹਨਾਂ ਨੂੰ ਦੇਖ ਹੀ ਲਵੇਗਾ। ਥੰਮਣ ਵਾਲੇ ਦਾ ਨਾ ਸਹੀ, ਬਾਜ਼ਾਰ ਵਿੱਚ ਜ਼ਰੂਰ ਕੋਈ ਬੰਦਾ ਸਰਦਾਰੋ ਦੀ ਰਿਸ਼ਤੇਦਾਰੀ ਵਿੱਚੋਂ ਫਿਰਦਾ ਹੋ ਸਕਦਾ ਹੈ, ਅਬੋਹਰ ਦਾ ਹੋ ਸਕਦਾ ਹੈ, ਗਿੱਦੜਬਾਹੇ ਦਾ ਹੋਵੇਗਾ ਜਾਂ ਭਾਈ ਰੂਪੇ ਦਾ ਵੀ। ਸਰਦਾਰੋ ਨੂੰ ਲੱਗਦਾ ਜਿਵੇਂ ਸਾਰੀ ਦੁਨੀਆ ਉਹਨੂੰ ਜਾਣਦੀ ਹੋਵੇ। ਉਹ ਮੁਸ਼ਕਲ ਨਾਲ ਹੀ ਕਿਧਰੇ ਲੁਕ ਛਿਪ ਕੇ ਰਹਿ ਸਕੇਗੀ। ਮੁਸਾਫਰਖਾਨਾ ਛੱਡ ਕੇ ਉਹ ਪਲੇਟਫਾਰਮ ਦੇ ਇੱਕ ਬੈਂਚ ਉੱਤੇ ਆ ਬੈਠੇ। ਇਸ ਬੈਂਚ ਉਤਲਾ ਪੱਖਾ ਬੰਦ ਸੀ, ਇਸੇ ਕਰਕੇ ਇੱਥੇ ਇੱਕ ਦੋ ਬੰਦੇ ਹੀ ਬੈਠੇ ਸਨ। ਦੂਜਿਆਂ ਬੈਂਚਾਂ ਉੱਤੇ ਪਾਸਾ ਮਾਰਨ ਨੂੰ ਥਾਂ ਨਹੀਂ ਸੀ। ਉਹਨਾਂ ਬੈਂਚਾਂ ਦੇ ਪੱਖੇ ਫਰਾਟੇ ਨਾਲ ਚੱਲ ਰਹੇ ਸਨ। ਸਰਦਾਰੋ ਉੱਥੇ ਬੈਠੀ ਰਹੀ ਤੇ ਮੈਂਗਲ ਜਾਖਲ ਦੀਆਂ ਦੋ ਟਿਕਟਾਂ ਲੈ ਆਇਆ। ਜਾਖਲ ਜਾ ਕੇ ਉਹ ਕੀ ਕਰਨਗੇ, ਉਹਨਾਂ ਨੂੰ ਕੋਈ ਪਤਾ ਨਹੀਂ ਸੀ। ਉਹ ਤਾਂ ਬਸ ਦੂਰ ਭੱਜ ਜਾਣਾ ਚਾਹੁੰਦੇ ਸਨ, ਜਿੱਥੇ ਉਹਨਾਂ ਨੂੰ ਕੋਈ ਨਾ ਜਾਣਦਾ ਹੋਵੇ। ਜਾਖਲ ਪਹੁੰਚ ਕੇ ਉਹਨਾਂ ਨੂੰ ਰਾਤ ਪੈ ਗਈ। ਹੁਣ ਕਿੱਧਰ ਜਾਣ? ਸਟੇਸ਼ਨ ਤੋਂ ਬਾਹਰ ਢਾਬਿਆਂ ਵਾਲੇ ਸਨ। ਇੱਕ ਢਾਬੇ ਤੋਂ ਉਹਨਾਂ ਨੇ ਰੋਟੀ ਖਾਧੀ ਤੇ ਦੁੱਧ ਪੀਤਾ। ਬਾਬੂ ਤੋਂ ਪੁੱਛਿਆ, ਇੱਕ ਗੱਡੀ ਰਾਤ ਦੇ ਗਿਆਰਾਂ ਵਜੇ ਆਉਣੀ ਸੀ। ਇਹ ਗੱਡੀ ਦਿੱਲੀ ਤੋਂ ਧੂਰੀ ਤੱਕ ਜਾਂਦੀ ਤੇ ਸ਼ਾਇਦ ਅਗਾਂਹ ਵੀ। ਕਿੱਧਰੋਂ ਵੀ ਕੋਈ ਗੱਡੀ ਆਉਂਦੀ, ਉਹਨਾਂ ਨੇ ਚੜ੍ਹ ਜਾਣਾ ਸੀ। ਉਹਨਾਂ ਨੇ ਧੂਰੀ ਦੀਆਂ ਦੋ ਟਿਕਟਾਂ ਲੈ ਲਈਆਂ।
ਉਹ ਜਾਖਲ ਦੇ ਸਟੇਸ਼ਨ ਉੱਤੇ ਜਿੱਚ ਹੋਏ ਬੈਠੇ ਸਨ। ਉਹਨਾਂ ਨੂੰ ਪਤਾ ਲੱਗਿਆ ਸੀ ਕਿ ਗੱਡੀ ਇੱਕ ਘੰਟਾ ਲੇਟ ਹੈ। ਇੱਕ ਘੰਟਾ ਵੀ ਲੰਘ ਗਿਆ। ਫਿਰ ਪਤਾ ਲੱਗਿਆ ਕਿ ਅੱਧਾ ਘੰਟਾ ਹੋਰ ਲੇਟ ਹੈ। ਲੇਟ ਦਾ ਸਮਾਂ ਹਰ ਵਾਰ ਵੱਧ ਜਾਂਦਾ। ਉਹ ਇੱਕ ਵਾਰ ਸੌਂ ਵੀ ਲਏ, ਪਰ ਗੱਡੀ ਨਹੀਂ ਆਈ। ਅਖੀਰ ਚਾਰ ਵਜੇ ਸਵੇਰੇ ਗੱਡੀ ਆਈ। ਪਤਾ ਲੱਗਿਆ ਕਿ ਇੰਜਣ ਖਰਾਬ ਹੋ ਗਿਆ ਸੀ। ਫੇਰ ਹੋਰ ਇੰਜਣ ਆਇਆ। ਗੱਡੀ ਵਿੱਚ ਬੈਠਿਆਂ ਸਰਦਾਰੋ ਨੇ ਪੁੱਛਿਆ, ਤੂੰ ਮੈਨੂੰ ਐਂ ਲਈ ਫਿਰਦਾ ਐਂ? ਕਿਤੇ ਟਿਕਾਣਾ ਤਾਂ ਦੱਸ, ਕਿੱਥੇ ਕਰੀਏ ਟਿਕਾਣਾ? ਤੂੰ ਦੱਸ, ਮੈਨੂੰ ਕੀ ਪਤਾ, ਤੂੰ ਬੰਦਾ ਐਂ, ਬੰਦਿਆਂ ਨੂੰ ਪਤਾ ਹੁੰਦਾ ਹੈ ਕਿੱਥੇ ਰਹਿਣਾ। ਤੀਵੀਆਂ ਤਾਂ ਬੰਦਿਆਂ ਮਗਰ ਨੇ। ਚੱਲ ਮੁੜ ਚੱਲੀਏ ਪਿੰਡ ਨੂੰ, ਉੱਥੇ ਹੀ ਰਹਾਂਗੇ। ਪਿੰਡ ਕੀ ਹੈ ਤੇਰਾ? ਨਾਲੇ ਤੇਰੇ 'ਚ ਐਡੀ ਹਿੰਮਤ ਹੈਗੀ ਐ ਮੈਨੂੰ ਪਿੰਡ ਰੱਖਣ ਦੀ? ਦੇਖੀ ਜਾਊ। ਨਹੀਂ, ਪਿੰਡ ਨਹੀਂ ਮੁੜਨਾ, ਸਰਦਾਰੋ ਪੱਕੀ ਸੀ। ਹੋਰ ਫਿਰ ਕਿੱਥੇ ਜਾਈਏ? ਕਿਸੇ ਵੀ ਪਿੰਡ ਚੱਲ, ਜਿੱਥੇ ਆਪਣਾ ਕਿਸੇ ਨੂੰ ਪਤਾ ਨਾ ਲੱਗੇ। ਮੈਂਗਲ ਚੁੱਪ ਹੋ ਗਿਆ, ਅੱਖਾਂ ਮੀਚ ਲਈਆਂ। ਉਹ ਫੇਰ ਬੋਲੀ, ਦੱਸ ਵੀ ਹੁਣ, ਘੁੱਗੂ ਜਿਹਾ ਨਾ ਹੋਵੇ, ਮੈਨੂੰ ਲੈ ਕੇ ਕਿਉਂ ਤੁਰਿਆ ਸੀ? ਉਹਨੇ ਅੱਖਾਂ ਖੋਲ੍ਹੀਆਂ ਤੇ ਕਿਹਾ, ਹਾਂ, ਧੂਰੀ ਪਹੁੰਚ ਕੇ। ਫੇਰ ਸਰਦਾਰੋ ਉਹਦੇ ਵੱਲ ਗਹਿਰੀਆਂ ਅੱਖਾਂ ਨਾਲ ਝਾਕਣ ਲੱਗੀ। ਉਹ ਗੁੰਮਸੁੰਮ ਹੋ ਕੇ ਬੈਠ ਗਿਆ। ਕੁਝ ਸੋਚ ਰਿਹਾ ਹੋਵੇਗਾ ਕਿ ਕਿਹੜੇ ਪਿੰਡ ਜਾਣ ਉਹ। ਸ਼ਾਇਦ ਕੁਝ ਵੀ ਨਹੀਂ ਸੋਚ ਰਿਹਾ ਸੀ। ਉਹਨੂੰ ਕੁਝ ਸੁੱਝ ਨਹੀਂ ਰਿਹਾ ਹੋਵੇਗਾ, ਸ਼ਾਇਦ ਪਛਤਾ ਰਿਹਾ ਹੋਵੇ। ਹੁਣ ਸਰਦਾਰੋ ਵੀ ਚੁੱਪ ਹੋਈ ਬੈਠੀ ਸੀ। ਡੱਬੇ ਤੋਂ ਬਾਹਰ ਸਵੇਰ ਦਾ ਨਿੰਮਾ ਨਿੰਮਾ ਚਾਨਣ ਸੀ। ਲਹਿਰੇ ਗਾਗੇ ਦਾ ਸਟੇਸ਼ਨ ਆ ਗਿਆ। ਸਵਾਰੀਆਂ ਘੱਟ ਹੀ ਉਤਰੀਆਂ ਤੇ ਘੱਟ ਹੀ ਚੜ੍ਹੀਆਂ। ਇਸ ਬੇਵਕਤ ਗੱਡੀ ਉੱਤੇ ਕਿਸੇ ਨੂੰ ਵਿਸ਼ਵਾਸ ਨਹੀਂ ਰਿਹਾ ਸੀ। ਮੈਂਗਲ ਜਿਵੇਂ ਪਹਿਲਾਂ ਹੀ ਮਨ ਬਣਾ ਚੁੱਕਿਆ ਹੋਵੇ, ਉੱਠ ਖੜ੍ਹਾ। ਸਰਦਾਰੋ ਨੂੰ ਕਿਹਾ, ਚੱਲ ਉੱਠ, ਇੱਥੇ ਉਤਰਦੇ ਹਾਂ। ਇਹ ਕਿਹੜਾ ਸਟੇਸ਼ਨ ਹੈ? ਸਰਦਾਰੋ ਉੱਠੀ ਨਹੀਂ। ਚੱਲ ਤੂੰ ਥੱਲੇ ਉਤਰ, ਫੇਰ ਕਰਦੇ ਆਂ ਗੱਲ। ਗੱਡੀ ਚੱਲਣ ਵਾਲੀ ਐ। ਸੀਟੀ ਵੱਜ ਗਈ। ਜੱਕੋ ਤੱਕੀ ਵਿੱਚ ਸਰਦਾਰੋ ਗੱਡੀਓਂ ਉਤਰ ਖੜ੍ਹੀ। ਉਹ ਮੰਡੀ ਵਾਲੇ ਪਾਸੇ ਤੁਰ ਪਏ। ਇੱਕ ਦੁਕਾਨ ਉੱਤੇ ਚਾਹ ਪੀਤੀ। ਚਾਹ ਵਿੱਚ ਡੋਬ-ਡੋਬ ਡਬਲ ਰੋਟੀਆਂ ਵੀ ਖਾ ਲਈਆਂ। ਮੈਂਗਲ ਨੇ ਦੱਸਿਆ, ਨੇੜੇ ਹੀ ਇੱਕ ਪਿੰਡ ਹੈ ਲੇਲ, ਛੋਟੀ ਲੇਲ, ਉੱਥੇ ਚੱਲਦੇ ਹਾਂ, ਉੱਥੇ ਰਹਾਂਗੇ। ਛੋਟਾ ਹੁੰਦਾ ਮੈਂ ਇੱਕ ਵਾਰੀ ਇੱਥੇ ਆਇਆ ਸੀ। ਵਧੀਆ ਪਿੰਡ ਹੈ। ਧੌਂਕਲ ਤੇ ਮੈਂ ਆਏ ਸੀ। ਇੱਥੋਂ ਦੋ ਊਠ ਖਰੀਦੇ ਸੀ ਅਸੀਂ। ਬਾਹਲੇ ਸਾਲ ਹੋ ਗਏ, ਹੁਣ ਮੈਨੂੰ ਕੌਣ ਜਾਣਦਾ ਹੋਊ ਇੱਥੇ। ਉਦੋਂ ਉਹਨਾਂ ਨੂੰ ਕੋਈ ਪਤਾ ਨਹੀਂ ਸੀ ਬਈ ਅਸੀਂ ਕਿੱਥੋਂ ਦੇ ਹਾਂ। ਲੋਕ ਰੁੱਖਾ ਰੁੱਖਾ ਬੋਲਦੇ ਨੇ, ਪਰ ਵਿੱਚੋਂ ਚੰਗੇ ਐ।